ਬੀਤੇ ਦਿਨ, 2 ਦਿਨ ਪਹਿਲਾਂ ਇੱਥੇ ਇੱਕ ਲੜਾਈ ਝਗੜਾ ਹੋਇਆ ਸੀ, ਜਿਸ 'ਚ ਗੋਲੀ ਵੀ ਚੱਲੀ ਸੀ, ਜਿਹਦੇ ਲਈ ਅਸੀਂ 95 ਨੰਬਰ FIR under section 109, 333, 191, 190 BNS ਤੇ 25 27 ਆਰਮਜ਼ ਐਕਟ 'ਚ ਅਸੀਂ ਰਜਿਸਟਰ ਕੀਤੀ ਸੀ। ਉਹ 'ਚ ਅਸੀਂ ਸੈਕੰਡ ਪਾਰਟੀ ਦੇ ਬਿਆਨ ਤੇ ਕੱਲ ਕ੍ਰਾਸ ਕੇਸ ਵੀ ਰਜਿਸਟਰ ਕਰ ਲਿਆ। ਕ੍ਰਾਸ ਕੇਸ ਹੋਇਆ ਜੀ 109, 115, 191 ਤੇ 190 BNS। ਤੇ ਕ੍ਰਾਸ ਕੇਸ ਤਿੰਨ ਬੰਦਿਆਂ ਦੇ ਖਿਲਾਫ ਹੋਇਆ ਹਾਲ ਦੀ ਘੜੀ ਰਜਿਸਟਰ, ਜਿਹੜੇ ਗੁਰਵਿੰਦਰ ਬਾਬਾ ਸੀ ਉਹਦੇ ਬਿਆਨ ਤੇ ਉਹਨਾਂ ਦੇ ਬ੍ਰਦਰ ਇਨ ਲਾਅ ਰਮਨਜੋਤ ਤੇ ਜਿਹੜੇ ਦੋ ਬੰਦੇ ਬਾਈ ਨੇਮ ਉਹਨਾਂ ਨੇ ਲਿਖਾਏ ਨੇ, ਇੱਕ ਸਤਵੀਰ ਸਿੰਘ ਹੈ ਚਨਾਰਥਲ ਦਾ ਤੇ ਇੱਕ ਜਸਪਾਲ ਸਿੰਘ ਹੈ ਰਜਿੰਦਰਗੜ੍ਹ ਦਾ ਤੇ ਕੁਛ ਵਿੱਚ ਅਣਪਛਾਤੇ ਵਿਅਕਤੀ ਨੇ। ਇਹਦੇ ਚੋਂ ਹੁਣ ਅਸੀਂ ਜਿਹੜਾ main case, main FIR ਹੈ, ਉਹਦੇ ਚ ਅਸੀਂ ਦੋ ਬੰਦਿਆਂ ਦੇ ਬਾਈ ਨੇਮ FIR ਸੀ, ਉਹਨਾਂ ਚੋਂ ਇੱਕ ਪ੍ਰਭਦੀਪ ਸਿੰਘ, ਜਿਹੜਾ ਗੁਰਵਿੰਦਰ ਖੇੜੀ ਬਾਬੇ ਦਾ ਕਜ਼ਨ ਸੀਗਾ, ਉਹਨੂੰ ਅਰੈਸਟ ਕਰ ਲਿਆ ਤੇ ਕ੍ਰਾਸ ਕੇਸ ਦੇ ਵਿੱਚ ਅਸੀਂ ਸਤਵੀਰ ਤੇ ਜਸਪਾਲ ਉਹਨਾਂ ਨੂੰ ਅਰੈਸਟ ਕਰ ਲਿਆ।
ਕੋਈ ਰਿਕਵਰੀ ਵਗੈਰਾ ਵੀ ਹੋਈ ਹੈ ਇਹਨਾਂ ਤੋਂ?
ਨਹੀਂ ਹਲੇ ਜੀ, ਅੱਜ ਅਸੀਂ ਹੁਣ ਉਹਨਾਂ ਨੂੰ ਕੋਰਟ 'ਚ ਪੇਸ਼ ਕਰਨ ਲਈ ਭੇਜਿਆ। ਕੋਰਟ ਤੋਂ ਅਸੀਂ ਇੱਕ ਵਾਰ ਰਿਮਾਂਡ ਲੈ ਕੇ ਫਿਰ ਅੱਗੇ
ਕੀ ਮੁੱਢਲੀ ਪੜਤਾਲ ਸਾਹਮਣੇ ਆਇਆ, ਕੀ ਕਾਰਨ ਰਿਹਾ ਲੜਾਈ ਦਾ?
ਮੁੱਢਲੀ ਪੜਤਾਲ 'ਚ ਗੱਲ ਇਹ ਹੈ ਜੀ, ਜਿਹੜਾ ਪਹਿਲਾਂ ਮੇਨ ਕੇਸ ਦੇ ਕੰਪਲੇਨੈਂਟ ਹੈਗੇ ਗੁਰਜੀਤ ਕੌਰ, ਇਹਨਾਂ ਦੀ ਬੇਟੀ ਦਾ ਵਿਆਹ ਹੋਇਆ ਸੀ ਗੁਰਵਿੰਦਰ ਸਿੰਘ ਹੋਣਾਂ ਨਾਲ ਪਿਛਲੇ ਸਾਲ। ਕੁਝ ਪਿਛਲੇ 3-4 ਮਹੀਨੇ ਤੋਂ ਇਹਨਾਂ ਦਾ ਆਪਸ 'ਚ ਕੋਈ ਮੈਟਰੀਮੋਨੀਅਲ ਡਿਸਪਿਊਟ ਚੱਲ ਰਿਹਾ ਸੀ ਤੇ ਗੁਰਵਿੰਦਰ ਦੀ ਵਾਈਫ, ਜਿਹੜੀ ਗੁਰਜੀਤ ਕੌਰ ਦੀ ਬੇਟੀ ਹੈ ਸਾਹਿਬਜੋਤ ਕੌਰ, ਉਹ ਆਪਣੇ ਇੱਥੇ ਪੇਕੇ ਘਰ ਰਹਿ ਰਹੀ ਸੀ। ਪਰਸੋਂ ਜਦੋਂ ਜਿੱਦਣ ਲੜਾਈ ਹੋਈ ਹੈ, ਗੁਰਵਿੰਦਰ ਹੋਣੀ ਕੁਝ ਮਤਲਬ ਆਪਸ 'ਚ ਹੁਣ ਆਪ ਆਏ ਜਾਂ ਇਹਨਾਂ ਦੇ ਬੁਲਾਏ ਤੇ ਆਏ, ਇਹ ਹਲੇ ਗੱਲ ਸਾਨੂੰ ਕਲੀਅਰ ਨਹੀਂ, ਪਰ ਇਹ ਆਹੀ ਗੱਲ ਕਰਨ ਆਏ ਸੀ, ਉਹ ਡਿਸਪਿਊਟ ਨੂੰ ਆਪਣਾ ਰਿਜ਼ੋਲਵ ਕਰਨ ਆਏ ਸੀ। ਉਹ ਜਦੋਂ ਇਹ ਗੱਲਾਂ ਕਰ ਰਹੇ ਸੀ, ਉਸ ਦੌਰਾਨ ਇਹਨਾਂ ਦੀ ਬਹਿਸਬਾਜ਼ੀ ਹੋ ਗਈ। ਇੱਕ ਧਿਰ ਵੱਲੋਂ ਗੋਲੀ ਚਲਾਈ ਗਈ ਜੋ ਗੁਰਜੀਤ ਕੌਰ ਉਹਨਾਂ ਦੇ ਪੈਰ ਤੇ ਵੱਜੀ। ਉਹ ਜਿਵੇਂ ਨਾਲ ਹਰ ਦੋਨਾਂ ਪਾਸੇ ਦੋ ਦੋ ਚਾਰ ਚਾਰ ਬੰਦੇ ਸੀਗੇ। ਇਹਨਾਂ ਦੀ ਪਹਿਲਾਂ ਉੱਥੇ ਘਰ ਦੇ ਬਾਹਰ ਲੜਾਈ ਹੋਈ। ਉਸ ਤੋਂ ਬਾਅਦ ਜਦੋਂ ਇਹ ਫਿਰ ਹਸਪੀਟਲ ਦਾਖਲ ਹੋਣ ਗਏ, ਉਦੋਂ ਗੁਰਜੀਤ ਕੌਰ ਪਾਰਟੀ ਉਹਨਾਂ ਵੱਲੋਂ ਗੁਰਵਿੰਦਰ ਬਾਬੇ ਦੇ ਵਿੱਚ ਲਿਆ ਕੇ ਬਹੁਤ ਤੇਜ਼ ਗੱਡੀ ਮਾਰੀ ਗਈ ਵਿੱਚ, ਤੇ ਉਸ ਤੇ ਉੱਥੇ ਵੀ ਹਸਪੀਟਲ ਦੇ ਬਾਹਰ ਵੀ ਇਹਨਾਂ ਦੀ ਲੜਾਈ।
ਜਿਹਨਾਂ ਕਿੰਨਿਆਂ ਦੇ ਖਿਲਾਫ ਮਾਮਲਾ ਦਰਜ ਹੈ ਤੁਹਾਡਾ?
ਦੇਖੋ ਜੀ, ਮੇਨ ਜਿਹੜਾ ਮੇਨ 95 ਨੰਬਰ FIR ਚ ਜਿਹੜਾ ਗੁਰਜੀਤ ਕੌਰ, ਉਹਨਾਂ ਦੀ ਸਟੇਟਮੈਂਟ ਤੇ ਦੋ ਬੰਦਿਆਂ ਦੇ ਬਾਈ ਨੇਮ ਹੈ ਤੇ ਬਾਕੀ ਚਾਰ ਪੰਜ ਅਣਪਛਾਤੇ ਹੈ ਜੀ। ਜਿਹੜਾ ਕ੍ਰਾਸ ਕੇਸ ਚ ਹਾਲ ਦੀ ਘੜੀ ਤਿੰਨ ਬੰਦਿਆਂ ਦੇ ਬਾਈ ਨੇਮ ਹੈ ਜੀ ਤੇ ਬਾਕੀ ਅਣਪਛਾਤੇ ਵਿਅਕਤੀ ਨੇ ਚਾਰ।